ਅਸੀਂ ਤਾਂ ਹੁਣ ਡਰਦੇ ਹਾਂ ਵੀ ਪਿੰਡ ਛੱਡ ਕੇ ਕਿੱਥੇ ਚੱਲ ਜਾਈਏ। ਬਹੁਤ ਮਾਰਿਆ ਸਾਨੂੰ। ਅਸੀਂ ਤਾਂ ਇਹ ਸੋਚਦੇ ਹਾਂ ਪਿੰਡ ਛੱਡ ਕੇ ਕਿਸੇ ਹੋਰ ਪਾਸੇ ਚੱਲ ਜਾਈਏ।
ਹੌਸਲਾ ਰੱਖੋ।
ਵੀਡੀਓ ਦੇ ਵਿੱਚ ਵਾਲ ਫੜੇ ਹੋਏ ਆ ਭਾਣਜੇ ਦੇ ਦੋਨਾਂ ਸਾਡਿਆਂ ਦੇ, ਫਿਰ ਥੱਲੇ ਸਿੱਟ ਕੇ ਲੱਤਾਂ ਮਾਰ ਰਿਹਾ ਭਾਣਜਾ ਸਾਡਾ ਜੀ।
ਇਹ ਵਾਲ ਖਿੱਚਦੀ ਪਈ ਆ, ਐ ਪਿੱਛੋਂ ਦੀ ਪਲਟਾਤਾ ਜੀ।
ਕਿ ਸਾਰੇ ਸਾਰੇ ਜਿੰਨੇ ਜੀ ਸਾਰੇ ਪੈ ਗਏ, ਧਿਆਨ ਸਿੰਘ, ਬਲਜੀਤ ਕੌਰ, ਸ਼ਾਨਦਾਰ ਇਹ ਪਰਿਵਾਰ ਜਿਹੜਾ ਅਸੀਂ ਰਹਿ ਰਹੇ ਹਾਂ ਵੀ ਸਾਰੇ ਜਣੇ ਇਕੱਠੇ ਹੋ ਕੇ ਪੈ ਗਏ। ਪਿੰਡ ਵਾਲਿਆਂ ਦੀ ਸਮਝ ਕੁਝ ਨਹੀਂ ਆਉਂਦਾ ਵੀ ਗੱਲ ਕੀ ਹੈ, ਇਹ ਗੱਲ ਕਿੱਦਾਂ ਵਾਪਰੀ ਆ ਗੱਲ।
ਗਲੀ 'ਚ ਗੇੜੇ ਕੱਢਦੇ ਰਹੇ ਆ ਰਾਤ ਨੂੰ ਕਿ ਬਾਹਰ ਆਉਣ, ਇਹਨਾਂ ਨੂੰ ਦੱਸਾਂਗੇ, ਪਰ ਅਸੀਂ ਕੁੰਡੇ ਲਾ ਲਏ ਜੀ, ਅਸੀਂ ਬਾਹਰ ਨਹੀਂ ਨਿਕਲੇ। ਸਾਨੂੰ ਪਤਾ ਇਹ ਇਹਨਾਂ ਨੇ ਸਲਾਹ ਕੀਤੀ ਆ, ਇਕੱਠੇ ਹੋਏ ਆ ਜੀ, ਜੇ ਅਸੀਂ ਹੁਣ ਬਾਹਰ ਨਿਕਲ ਗਏ ਤਾਂ ਜਾਨੋਂ ਸਾਨੂੰ ਦੋਨਾਂ ਚੋਂ ਇੱਕ ਅੱਧਾ ਮਾਰਨਗੇ ਜੀ। ਮੇਰੇ ਭੂਆ ਦੇ ਮੁੰਡੇ ਨੇ, ਮੇਰੀ ਸਕੀ ਭੂਆ ਨੇ ਇਹਨਾਂ ਦੇ ਵਾਲ ਪੱਟੇ ਆ, ਵਾਲ ਪੱਟ ਪੱਟ ਕੇ ਆ ਦੇਖੋ ਜੀ ਇੰਨੇ ਵਾਲ ਹਾਂਜੀ, ਆਹ ਦੇਖੋ ਜੀ, ਆਹ ਕਰਤਾ ਜੀ ਵਾਲਾਂ ਦਾ ਹਾਲ।
ਤੁਹਾਡੇ ਨਾਲ ਵੀ ਕੁੱਟਮਾਰ ਹੋਈ ਹੈ?
ਘਰ ਦੀ ਮੇਰੀ ਜਗ੍ਹਾ ਸੀ 3-4 ਮਰਲੇ, ਉਹ ਪਹਿਲਾਂ ਤੋਂ ਹੀ ਮੇਰੇ ਤੋਂ ਇਹ ਮੰਗਦੇ ਸੀ ਇਹ ਜਗ੍ਹਾ ਸਾਨੂੰ ਛੱਡ ਦੇ, ਤੂੰ ਕਿਤੇ ਹੋਰ ਚੱਲ ਜਾ ਜੀ। ਇਹ ਤੋਂ ਗੱਲ ਵੱਧਦੀ ਵੱਧਦੀ ਜਦੋਂ ਇਹਨਾਂ ਨੇ ਲੰਘਣਾ ਜਨਾਨੀਆਂ ਨੇ ਇੱਥੋਂ, ਉਹ ਬਾਹਰੋਂ ਬੋਲ ਕੇ ਲੰਘਣਾ, ਟਾਂਚ ਕਰਨੀ, ਮੇਰੇ ਘਰ ਵਾਲੀ ਨੂੰ ਉਲਟਾ ਸਿੱਧਾ ਬੋਲਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ। ਇੱਕ ਪਰਿਵਾਰ ਸਾਡੇ ਨਾਲ ਮੌਜੂਦ ਹੈ। ਦੱਸ ਦਈਏ ਕਿ ਬੜੀ ਮੰਦਭਾਗੀ ਜਿਹੜੀ ਖਬਰ ਹੈ ਲੁਧਿਆਣਾ ਤੋਂ ਸਾਹਮਣੇ ਆਈ ਹੈ। ਪਰਿਵਾਰ ਸਾਡੇ ਨਾਲ ਹੈ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਇਹਨਾਂ ਦਾ ਇੱਕ ਆਪਸੀ ਮਸਲਾ ਸੀਗਾ। ਘਰ ਦੇ ਜਿਹੜੇ ਆਪਣੇ ਹੀ ਸਗੇ ਭੈਣ ਭਰਾਵਾਂ ਨੇ ਜਿਹੜਾ ਇਹਨਾਂ ਤੇ ਹਮਲਾ ਕੀਤਾ। ਅੱਜ ਹਾਲਤ ਇੰਨੀ ਨਾਜ਼ੁਕ ਬਣ ਗਈ ਕਿ ਅੱਜ ਸਿਵਲ ਹਸਪਤਾਲ ਇਹਨਾਂ ਨੂੰ ਆਉਣਾ ਪਿਆ।
ਹੈਲਥ ਡਿਪਾਰਟਮੈਂਟ ਵਿੱਚ ਮੈਂ ਸਰਵਿਸ ਕਰਦਾ ਸੀ ਜੀ, 22 'ਚ ਮੈਂ ਰਿਟਾਇਰ ਹੋ ਗਿਆ ਜੀ। ਮੇਰੀ ਜਿਹੜੀ ਕਪੂਰਥਲੇ ਤੋਂ ਰਿਟਾਇਰ ਹੋਇਆ ਜੀ ਮੈਂ। ਘਰ ਦੀ ਮੇਰੀ ਜਗ੍ਹਾ ਸੀ 3-4 ਮਰਲੇ, ਉਹ ਪਹਿਲਾਂ ਤੋਂ ਹੀ ਮੇਰੇ ਤੋਂ ਇਹ ਮੰਗਦੇ ਸੀ ਇਹ ਜਗ੍ਹਾ ਸਾਨੂੰ ਛੱਡ ਦੇ, ਤੂੰ ਕਿਤੇ ਹੋਰ ਚੱਲ ਜਾ ਜੀ। ਇਹ ਤੋਂ ਗੱਲ ਵੱਧਦੀ ਵੱਧਦੀ ਜਦੋਂ ਇਹਨਾਂ ਨੇ ਲੰਘਣਾ ਜਨਾਨੀਆਂ ਨੇ ਇੱਥੋਂ, ਉਹ ਬਾਹਰੋਂ ਬੋਲ ਕੇ ਲੰਘਣਾ, ਟਾਂਚ ਕਰਨੀ, ਮੇਰੇ ਘਰ ਵਾਲੀ ਨੂੰ ਉਲਟਾ ਸਿੱਧਾ ਬੋਲਣਾ, ਇਦਾਂ ਕਰਦਿਆਂ ਕਰਦਿਆਂ ਗੱਲ ਵੱਧਦੀ ਵੱਧਦੀ ਲੜਾਈ ਦੇ ਮੂਡ ਤੱਕ ਆ ਗਈ ਜੀ। ਇਹਨਾਂ ਨੇ ਫਿਰ ਸਾਨੂੰ ਇੱਕ ਦਿਨ,
ਕੱਲ ਲੜਾਈ ਕਦੋਂ ਹੋਈ? ਕੱਲ ਹੋਈ?
ਲੜਾਈ ਕੱਲ੍ਹ 9:15 ਵਜੇ ਹੋਈ ਆ ਜੀ। ਇਹ 2-3 ਦਿਨ ਤੋਂ
ਤੇ ਪਹਿਲਾਂ ਵੀ ਕਈ ਬੜਕੇ ਮਾਰੇ ਗਏ ਜਾਂ ਪਹਿਲਾਂ ਵੀ?
ਪਹਿਲਾਂ ਲੜਾਈ ਕਾਫੀ ਚਿਰ ਹੋ ਗਿਆ, ਉਦੋਂ ਹੋਈ ਸੀ ਜੀ। ਇੱਕ ਮੇਰਾ ਭਰਾ ਧਿਆਨ ਸਿੰਘ ਆ ਜੀ, ਉਹ ਕੱਲ੍ਹ ਜਦੋਂ ਮੈਂ ਕੁਰਸੀ ਤੇ ਆਪਣੇ ਘਰ ਦੇ ਬਾਹਰ ਬੈਠਾ ਤੇ ਉਹਨੇ ਮੇਰੇ ਤੇ ਰੋੜਾ ਚੱਕ ਕੇ ਮਾਰਨਾ ਸ਼ੁਰੂ ਕੀਤਾ।
ਜੀ ਜੀ,
ਮੈਂ ਘਰ ਨੂੰ ਭੱਜਿਆ, ਮੈਨੂੰ ਘਰੋਂ ਬਾਹਰ ਫੇਰ ਖਿੱਚ ਲਿਆ। ਮਨਪ੍ਰੀਤ ਸਿੰਘ ਮੇਰਾ ਭਾਣਜਾ ਜੀ, ਸਤਨਾਮ ਕੌਰ ਮੇਰੀ ਭੈਣ ਆ, ਧਿਆਨ ਸਿੰਘ ਭਰਾ, ਆਪਣੇ ਆਪਣੇ
ਆਪਣੇ ਹੀ ਸਗੇ ਭੈਣ ਭਰਾ। ਰੋਲਾ ਕੀ ਹੈ? ਜ਼ਮੀਨ ਦਾ ਰੋਲਾ ਹੈ? ਕੀ ਰੋਲਾ ਹੈ?
ਰੌਲਾ ਘਰ ਦਾ ਰੌਲਾ ਸੀ ਜੀ। ਇਹ ਜਗ੍ਹਾ ਛੱਡ ਕੇ ਸਾਨੂੰ ਹੋਰ ਜਗ੍ਹਾ, ਤੁਸੀਂ ਕਿਤੇ ਹੋਰ ਚੱਲ ਜਾਓ।
ਸਰ ਗੱਲ ਇਹ ਆ ਕਿ ਇਹ ਸਰਵਿਸ ਕਰਦੇ ਸੀ ਕਪੂਰਥਲੇ, ਅਸੀਂ 2005 ਚ ਚੱਲ ਗਏ ਸੀ, ਮੁਲਾਜ਼ਮ ਨੇ ਇਹ, ਉੱਥੋਂ 2022 ਚ ਰਿਟਾਇਰ ਹੋਏ ਤੇ ਅਸੀਂ ਆਪਣੇ ਪਿੰਡ ਆ ਗਏ। ਸਾਡਾ ਜੱਦੀ ਪਿੰਡ ਹੰਬੋਵਾਲ ਬੇਟ ਆ ਮਾਛੀਵਾੜਾ ਸਾਹਿਬ, ਉੱਥੇ ਆ ਗਏ। ਤੇ ਇਹ ਸਾਨੂੰ ਕਹਿੰਦੇ ਤੁਸੀਂ ਇੱਥੇ ਕਿਉਂ ਆਏ, ਇਹ ਤਿੰਨ ਚਾਰ ਜਿਹੜੇ ਮਰਲੇ ਆ ਥੋੜ੍ਹੇ ਜਿਹੇ ਸਾਨੂੰ ਦੇ ਦਿੰਦੇ। ਅਸੀਂ ਫਿਰ ਇਹਨਾਂ ਨੂੰ ਕਿਹਾ ਵੀਰੋ ਅਸੀਂ ਆਪਣੇ ਕਿੰਨਾ ਅਸੀਂ ਉੱਥੇ ਕਿਰਾਏ 'ਤੇ ਰਹਿੰਦੇ ਸੀ, ਆਪਣਾ ਸਾਡਾ ਘਰ ਨਹੀਂ ਸੀ। ਅਸੀਂ ਕਿਹਾ ਕਿੰਨਾ ਟਾਈਮ ਅਸੀਂ ਕਿਰਾਏ,
ਹੁਣ ਜਿਹੜੇ ਮਕਾਨ 'ਚ ਰਹਿ ਰਹੇ ਹੋ ਉਹ ਵੀ ਜ਼ਬਤੀ ਹੈ ਜਾਂ
ਉਹ ਸਾਡਾ ਆਪਣਾ ਜੀ ਮਕਾਨ, ਮੈਂ ਆਪ ਬਣਾਇਆ ਜੀ ਰਿਟਾਇਰ ਹੋ ਕੇ।
ਆਪਣੇ ਰਿਟਾਇਰਮੈਂਟ?
ਹਾਂ, ਆਪਣੇ ਟਾਈਮ 'ਚ ਆਪਣੇ ਪੈਸੇ ਲੈ ਕੇ ਆਪ ਬਣਾਇਆ।
ਤੁਹਾਡੇ ਘਰ ਦਾ ਬਟਵਾਰਾ ਹੋ ਚੁੱਕਿਆ?
ਹਾਂਜੀ, ਹੋ ਚੁੱਕਿਆ ਜੀ।
ਪਹਿਲਾਂ ਹੀ ਹੋ ਚੁੱਕਿਆ ਸੀ ਜੀ। ਇਹਨਾਂ ਦੀ ਪਹਿਲਾਂ ਤੋਂ ਹੀ ਮੇਰੇ ਘਰ ਤੇ ਅੱਖ ਸੀ ਵੀ ਇਹ ਜਗ੍ਹਾ ਸਾਨੂੰ ਦੇ ਕੇ ਕਿਸੇ ਹੋਰ ਚੱਲ ਜਾਓ।
ਜਿਹੜੀ ਪ੍ਰਾਪਰਟੀ ਉਹ ਮੰਗ ਰਹੇ ਨੇ, ਕੀ ਮੰਗ ਰਹੇ ਨੇ?
ਉਹ ਜੀ ਇਦਾਂ ਹੀ ਗਾਲੀ ਗਲੋਚ ਕਰਦੇ ਲੰਘਦੇ ਵੜਦੇ ਗਲੀ ਚੋਂ ਜੀ। ਇੱਕ ਸਾਡੀ ਭਰਜਾਈ ਆ ਬਲਜੀਤ ਕੌਰ ਜੀ, ਧਿਆਨ ਸਿੰਘ ਭਰਾ ਆ ਜੀ, ਤੇ ਭੈਣ ਸਾਡੀ ਸਤਨਾਮ ਕੌਰ ਆ, ਮਨਪ੍ਰੀਤ ਸਿੰਘ ਭਾਣਜਾ ਸਾਡਾ, ਬੜਾ ਭਰਾ ਲਾਲ ਸਿੰਘ ਆ।
ਇਹ ਤੁਹਾਡਾ ਮੁੰਡਾ ਹੈ?
ਇਹ ਮੇਰਾ ਬੇਟਾ ਜੀ।
ਹਾਂਜੀ, ਮੇਰਾ ਨਾਂ ਹੈਗਾ ਨਵਜੋਤ ਸਿੰਘ ਜੀ। ਮੇਰੇ ਭੂਆ ਦੇ ਮੁੰਡੇ ਨੇ, ਮੇਰੀ ਸਕੀ ਭੂਆ ਨੇ ਇਹਨਾਂ ਦੇ ਵਾਲ ਪੱਟੇ ਆ। ਵਾਲ ਪੱਟ ਪੱਟ ਕੇ ਆਹ ਦੇਖੋ ਜੀ, ਇੰਨੇ ਵਾਲ।
ਤੁਹਾਡੇ ਨਾਲ ਵੀ ਕੁੱਟਮਾਰ ਹੋਈ ਹੈ?
ਹਾਂਜੀ, ਆਹ ਦੇਖੋ ਜੀ, ਆਹ ਕਰਤਾ ਜੀ ਵਾਲਾਂ ਦਾ ਹਾਲ।
ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਇੱਕ ਭੈਣ ਆ ਜੀ, ਇੱਕ ਭਾਣਜਾ ਜੀ। ਹਾਂਜੀ, ਤੇ ਤਿੰਨ ਭਰਾ ਜੀ, ਤੇ ਭਰਜਾਈ ਬਲਜੀਤ ਕੌਰ। ਹਾਂਜੀ।
ਅਸੀਂ ਤਾਂ ਦੇਖਦੇ ਹਾਂ ਪਿੰਡਾਂ ਦਾ ਮਾਹੌਲ ਬੜਾ ਸੋਹਣਾ ਹੈ, ਲੋਕ ਜਿਹੜੇ ਆ ਇੱਕ ਹਾਕ ਤੇ ਜਿਹੜੇ ਇਕੱਠੇ ਹੋ ਜਾਂਦੇ ਨੇ, ਪਿੰਡ ਵਾਲੇ ਨੇ ਸਾਥ ਨਹੀਂ ਦਿੱਤਾ?
ਪਿੰਡ ਵਾਲੇ ਤਾਂ ਇਹੀ ਕਹਿੰਦੇ ਆ ਜੀ, ਇਹ ਹਾਦਸਾ ਵਾਪਰ ਕਿੱਦਾਂ ਗਿਆ, ਵੀ ਸ਼ਾਨਦਾਰ ਇਹ ਪਰਿਵਾਰ ਜਿਹੜਾ ਅਸੀਂ ਰਹਿ ਰਹੇ ਹਾਂ, ਵੀ ਸਾਰੇ ਜਣੇ ਇਕੱਠੇ ਹੋ ਕੇ ਪੈ ਗਏ। ਪਿੰਡ ਵਾਲਿਆਂ ਦੀ ਸਮਝ ਕੁਛ ਨਹੀਂ ਆਉਂਦਾ ਵੀ ਗੱਲ ਕੀ ਹੈ, ਇਹ ਗੱਲ ਕਿੱਦਾਂ ਵਾਪਰੀ ਆ ਗੱਲ, ਵੀ ਸਾਨੂੰ ਤਾਂ ਉਹਨੇ ਮਾਰ ਹੀ ਦੇਣੇ ਸੀ ਜੀ। ਪਿੰਡ ਵਾਲਿਆਂ ਬਹੁਤ ਔਖਾ ਛਡਾਇਆ।
ਤੋਂ ਵੀਡੀਓ ਹੈਗੀ ਵਿਦ ਪ੍ਰੂਫ। ਇਹ 10:30 ਵਜੇ ਤੋਂ ਲੈ ਕੇ 11 ਵਜੇ ਤੱਕ ਘਰੇ ਗੱਲਾਂ ਕਰਦੇ ਰਹੇ ਆ। ਕੈਮਰੇ 'ਚ ਆਇਆ ਵਾ, ਗੱਲਾਂ ਕਰਕੇ ਸਾਡੇ ਘਰ ਦੇ ਅੱਗੋਂ ਚੱਕਰ ਕੱਢਿਆ ਵਾ। ਇਹ ਕੀ ਬਾਹਰ ਆਉਣ, ਮੇਰੇ ਚਾਚੇ ਦਾ ਮੁੰਡਾ ਹੈਗਾ, ਉਹਦੇ ਨਾਲ ਇੱਕ ਮੇਰੀ ਦੀਦੀ ਦਾ ਮੁੰਡਾ ਸੀ, ਠੀਕ ਹੈ ਨਾ, ਇਹ ਗਲੀ 'ਚ ਗੇੜੇ ਕੱਢਦੇ ਰਹੇ ਆ ਰਾਤ ਨੂੰ ਕਿ ਬਾਹਰ ਆਉਣ, ਇਹਨਾਂ ਨੂੰ ਦੱਸਾਂਗੇ। ਪਰ ਅਸੀਂ ਕੁੰਡੇ ਲਾ ਲਏ ਜੀ, ਅਸੀਂ ਬਾਹਰ ਨਹੀਂ ਨਿਕਲੇ। ਸਾਨੂੰ ਪਤਾ ਇਹ ਇਹਨਾਂ ਨੇ ਸਲਾਹ ਕੀਤੀ ਆ, ਇਕੱਠੇ ਹੋਏ ਆ ਜੀ। ਜੇ ਅਸੀਂ ਹੁਣ ਬਾਹਰ ਨਿਕਲ ਗਏ ਤਾਂ ਜਾਨੋਂ ਸਾਨੂੰ ਦੋਨਾਂ ਚੋਂ ਇੱਕ ਅੱਧਾ ਮਾਰਨਗੇ ਜੀ। ਅਸੀਂ ਤਾਂ ਕੁੰਡੇ ਲਾ ਕੇ ਟਾਈਮ ਨਾਲ ਪੈ ਜਾਂਦੇ ਆ ਜੀ। ਕੋਈ ਅਸੀਂ ਵੱਧ ਨਹੀਂ ਕਰਦੇ, ਘੱਟ ਨਹੀਂ ਕਰਦੇ ਜੀ। ਨਾਲ ਸਾਡੇ ਗੁਰਦੁਆਰਾ ਸਾਹਿਬ ਆ ਜੀ, ਉੱਥੇ ਵੀ ਕੈਮਰੇ ਲੱਗੇ ਆ, ਸਾਡੇ ਵੀ ਕੈਮਰੇ ਲੱਗੇ ਆ। ਇਹਨਾਂ ਨੇ ਇੰਨਾ ਧੱਕਾ ਕੀਤਾ, ਇਹ ਬੈਂਚ ਤੇ ਬਾਹਰ ਬੈਠੇ ਨੇ, ਬੈਂਚ ਤੇ ਬਾਹਰ ਬੈਠੇ ਨੇ। ਉਹਨੇ ਸਾਡੇ ਘਰ ਦੇ ਬਾਹਰ ਡੰਡਾ ਪਿਆ ਵਾ ਕੁੱਤੇ ਕੱਤੇ ਨੂੰ ਭਜਾਉਣ ਨੂੰ, ਠੀਕ ਹੈ ਨਾ, ਸਾਡਾ ਡੰਡਾ ਚੱਕ ਕੇ ਇਹਨਾਂ ਦੇ ਮਾਰਿਆ।
ਜਗ੍ਹਾ ਕਿਹਦੀ ਹੈ?
ਉਹ ਜਗ੍ਹਾ ਸਾਡੇ ਪਿਤਾ ਜੀ ਨੇ ਸਾਨੂੰ ਪਹਿਲਾਂ ਦਿੱਤੀ ਸੀ। ਹੁਣ ਜਿੱਦਣ ਮੈਂ ਪਾਉਣ ਲੱਗਿਆ, ਮੇਰਾ ਬੜਾ ਭਰਾ ਕਹਿੰਦਾ, ਤੂੰ ਸਾਨੂੰ ਜਗ੍ਹਾ ਇਹ ਦੇਣ ਦਾ, ਤੂੰ ਕਿਤੇ ਹੋਰ ਚੱਲ ਜਾਂਦਾ। ਮੈਂ ਕਿਹਾ ਮੈਂ ਤਾਂ ਇੱਥੇ ਹੀ ਰਹਿਣਾ।
ਤੁਹਾਡੇ ਨਾਮ ਕਰਤੀ ਉਹ ਜਗ੍ਹਾ ਤੇ ਉਸ 'ਚ ਹਿੱਸਾ ਮੰਗ ਰਹੇ ਨੇ।
ਹਿੱਸਾ ਨਹੀਂ, ਕਹਿੰਦੇ ਸਾਨੂੰ ਦੇ ਦਿਓ ਤੁਸੀਂ, ਜਿੰਨੇ ਲੈਣੇ ਪੈਸੇ ਲਓ। ਕਹਿੰਦੇ ਤੁਸੀਂ ਇੱਥੇ ਨਹੀਂ ਰਹਿਣਾ, ਤੁਸੀਂ ਪਾਸੇ ਚੱਲ ਜਾਓ, ਸਾਡਾ ਥਾਂ ਖੁੱਲ੍ਹਾ ਹੋ ਜਾਊਗਾ। ਅਸੀਂ ਕਿਹਾ ਇਹ ਕਪੂਰਥਲੇ ਇੰਨੇ ਸਾਲ ਕਿਰਾਏ ਤੇ ਰਹੇ ਆ, ਕਿਰਾਏ ਤੇ ਰਹਿ ਕੇ ਪੜ੍ਹੇ ਆ, ਸਰਕਾਰੀ ਸਕੂਲਾਂ 'ਚ ਪੜ੍ਹੇ ਆ ਜੀ। ਤੇ ਅਸੀਂ ਕਿਹਾ ਅਸੀਂ ਆਪਣੇ ਦੋ ਤਿੰਨ ਮਰਲੇ, ਦੋ ਤਿੰਨ ਮਰਲੇ ਕਿੱਦਾਂ ਦੇ ਦਈਏ? ਅਸੀਂ ਕਿੱਥੇ ਜਾਵਾਂਗੇ? ਸਾਡਾ ਪਿੰਡ ਜੱਦੀ ਇਹ ਆ, ਸਾਡੇ ਲੋਕ ਇੱਥੇ ਨੇ। ਅਸੀਂ ਤਾਂ ਸੋਚਿਆ ਸੀ ਸਾਡੇ ਭਰਾ ਵਾ ਕਿ ਇੱਥੇ ਆ ਕੇ ਰਿਟਾਇਰ ਹੋ ਕੇ ਇੱਥੇ ਆ ਕੇ ਅਸੀਂ ਰਵਾਂਗੇ, ਪਰ ਇਹ ਮੌਤ ਦਾ ਕਾਰਨ ਬਣ ਗਏ ਨੇ।
ਅਸੀਂ ਤਾਂ ਹੁਣ ਡਰਦੇ ਹਾਂ ਵੀ ਪਿੰਡ ਛੱਡ ਕੇ ਕਿਤੇ ਚੱਲ ਜਾਈਏ। ਬਹੁਤ ਮਾਰਿਆ ਸਾਨੂੰ। ਅਸੀਂ ਤਾਂ ਇਹ ਸੋਚਦੇ ਹਾਂ ਪਿੰਡ ਛੱਡ ਕੇ ਕਿਸੇ ਹੋਰ ਪਾਸੇ ਚੱਲ ਜਾਈਏ।
ਹੌਸਲਾ ਰੱਖੋ ਅੰਕਲ, ਹੌਸਲਾ ਰੱਖੋ।
ਤੇ ਮਾਤਾ ਜੀ, ਘਰ ਦੇ ਵਿੱਚ ਤੁਸੀਂ ਤਿੰਨੇ ਜੀ ਹੋ?
ਆ ਤਿੰਨੇ ਜੀ ਆ। ਇੱਕ ਬੇਟਾ ਬਾਹਰ ਕੱਢਿਆ, ਉਹ ਬੜਾ ਔਖਾ, ਉਹ ਵੀ ਨਹੀਂ ਸੀ ਕੱਢਣ ਦਿੰਦੇ।
ਉਹਨੂੰ ਵੀ ਕਹਿੰਦੇ ਸੀ ਬਾਹਰ ਨਾ ਜਾਓ, ਤੂੰ ਇੱਥੇ ਕਰ ਲੈ।
ਹੁਣ ਪਿੰਡ ਰਹੋਗੇ?
ਹੁਣ ਸਾਡੇ ਪਿੰਡ ਨਹੀਂ ਜਾਣਾ ਜੀ, ਡਰਦੇ ਹਾਂ
ਉਹ ਪਿੰਡ
ਉਹਨੂੰ ਕਹਿੰਦੇ ਸੀ, ਉਹਨੂੰ ਕਹਿੰਦੇ
ਅਸੀਂ ਪਿੰਡ ਨਹੀਂ ਜਾਣਾ, ਸਾਨੂੰ ਡਰ ਬਹੁਤ ਲੱਗਦਾ ਜੀ।
ਸਾਡੇ ਨਾਲ ਤਾਂ ਘਰ ਆ, ਮਾਰ ਦੇਣਗੇ ਜੀ, ਕੀ ਕਰੀਏ ਅਸੀਂ?
ਦਿਨ ਰਾਤ ਰੇਕੀ ਕਰਦੇ ਨੇ, 8-10 ਬੰਦੇ ਆ ਉਹ।
ਉਹ 10 ਨੇ।
ਪੰਜ ਸੱਤ ਜਨਾਨੀਆਂ, ਪੰਜ ਸੱਤ ਬੰਦੇ ਆ, ਸਾਨੂੰ ਡਰ ਲੱਗਦਾ ਉਹਨਾਂ ਤੋਂ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਜਿਹੜੀਆਂ ਸਾਡੇ ਸੱਟਾਂ ਮਾਰੀਆਂ ਜੀ, ਇਹਨਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ, ਤਾਂ ਕਿ ਜਾਨੋਂ ਮਾਰਨ ਆਏ ਸੀ, ਜਾਨੋਂ।
ਮਾਰਨ ਆਏ ਸੀ? ਜਾਨੋਂ ਮਾਰਨ ਆਏ?
ਕਈ ਲਿਆਏ ਜਿੰਨਾ ਗੋਹਾ ਇਕੱਠਾ ਕਰੀਦਾ ਨਾ, ਮੇਰੇ ਇੱਥੇ ਮਾਰੀ, ਤੁਹਾਨੂੰ ਵੀਡੀਓ ਵੀ ਦੇ ਦੂੰਗਾ।
ਲਿਆ ਕੇ ਵੀਡੀਓ ਦੇ ਵਿੱਚ ਬਾਲ ਫੜੇ ਹੋਏ ਆ ਭਾਣਜੇ ਨੇ ਦੋਨਾਂ ਸਾਡਿਆਂ ਦੇ, ਫਿਰ ਥੱਲੇ ਸਿੱਟ ਕੇ ਲੱਤਾਂ ਮਾਰ ਰਿਹਾ ਭਾਣਜਾ ਸਾਡਾ ਜੀ।
ਐ ਪਿੱਛੋਂ ਦੀ ਪਲਟਾਤਾ।
ਸਾਰੇ ਸਾਰੇ ਜਿੰਨੇ ਜੀ ਸਾਰੇ ਪੈ ਗਏ, ਧਿਆਨ ਸਿੰਘ, ਬਲਜੀਤ ਕੌਰ, ਹਾਂਜੀ।
ਜਿਹੜਾ ਧਿਆਨ ਸਿੰਘ ਆ।
ਹੈਂਡ ਫ੍ਰੈਕਚਰ?
ਹੈਂਡ ਫ੍ਰੈਕਚਰ, ਮੇਰੀ ਕੋਹਣੀ ਤੇ ਸੱਟ ਲੱਗੀ ਹੈ ਜੀ, ਹੱਡੀ ਟੁੱਟ ਗਈ।
ਇਹਨਾਂ ਦੀ ਸਰਜਰੀ ਦੱਸੀ ਆ ਜੀ, ਸਰਜਰੀ, ਹਾਂਜੀ, ਪਲਸਤਰ ਵਾਲੀ ਸੱਟ ਨਹੀਂ ਹੈਗੀ, ਸਰਜਰੀ ਦੱਸੂਗੀ। ਟੋਆ ਪੈ ਗਿਆ ਕੂਹਣੀ 'ਚ, ਕੂਹਣੀ ਐ ਅੰਦਰੋਂ ਪਾਟ ਗਈ ਆ।
ਟਾਂਕੇ ਲੱਗੇ ਕੂਹਣੀ ਤੇ।
ਉਹ ਟੰਕੇ ਵੀ ਤਾਂ ਲੱਗੇ ਨੇ।
ਡਾਕਟਰ ਸਾਹਿਬ ਕਹਿੰਦੇ ਸਰਜਰੀ ਹੋਊਗੀ।
ਤੇ ਮਾਤਾ ਜੀ, ਕੀ ਮੰਗ ਕਰ ਰਹੇ ਹੋ ਹੁਣ ਪ੍ਰਸ਼ਾਸਨ ਤੋਂ?
ਇੱਥੇ ਆਹੀ ਮੰਗ ਕਰਨੇ ਆ, ਸਾਡੀ ਸੁਣਾਈ ਹੋਵੇ। ਸਾਨੂੰ ਇਹਨਾਂ ਉੱਥੇ ਮਾਰ ਦੇਣੇ ਨੇ।
ਜੇ ਅਸੀਂ ਉੱਥੇ ਚਲ ਗਏ ਨਾ, ਇਹ ਵੀਡੀਓ ਦੇਖ ਲਈ, ਇਹ ਗਲ ਪੈ ਜਾਣਗੇ ਆ ਕੇ, ਤੁਸੀਂ ਵੀਡੀਓ ਦਿੰਦੇ ਫਿਰਦੇ ਆ। ਅਸੀਂ ਤਾਂ ਕੁੰਡੇ ਨਹੀਂ ਖੋਲਦੇ, ਤਿੰਨ ਜਣੇ ਕੀ ਕਰ ਲਾਂਗੇ ਜ਼ਖਮੀ ਜੀ। ਲਾਲ ਸਿੰਘ ਘਰ ਦੇ ਵਿੱਚ ਵੜਿਆ, ਪ੍ਰਭਜੋਤ ਸਿੰਘ ਇੱਟ ਚੱਕ ਕੇ ਘਰ ਦੇ ਵਿੱਚ ਵੜਿਆ, ਬਕਾਇਦਾ ਵੀਡੀਓ ਹੈਗੀ।
ਘਰੋਂ ਖਿੱਚਿਆ।
ਹਾਂਜੀ।
ਵੀਡੀਓ ਹੈਗੀ।
ਮੇਰੀ ਮੰਮੀ ਦੇ ਗਲ ਇੱਕ ਮੁੰਡਾ 24-25 ਸਾਲ ਦਾ, ਮੇਰੀ ਮਦਰ ਦੇ ਗਲ ਪਿਆ, ਗਲ ਚੜ ਕੇ ਆਇਆ, ਤੈਨੂੰ ਮੈਂ ਦੱਸਦਾ ਕੀ ਗੱਲ ਆ। ਇੱਕ ਲੇਡੀਜ਼ ਦੇ ਗਲ ਪੈਂਦੇ ਆ 24-25 ਸਾਲ ਦਾ ਮੁੰਡਾ, ਦੇਖੋ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਇਹ ਵੀ ਜਿਹੜਾ ਮਸਲਾ ਹੈ ਕਿਸੇ ਕਿਤਾਬਾਂ ਦੇ ਵਿੱਚ, ਕਿਸੇ ਦਫ਼ਤਰਾਂ ਦੇ ਵਿੱਚ ਇਦਾਂ ਹੀ ਰਹਿ ਜਾਊਗਾ। ਸੋ ਜੋ ਵੀ ਅਗਲੀ ਅਪਡੇਟ ਹੋਵੇਗੀ, ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹੋਵਾਂਗੇ। ਦੇਖਦੇ ਰਹੋ Ludhiana live. Camera person Sanjay Sethia ਦੇ ਨਾਲ ਮੈਂ ਅਮਿਤ। ਤੇ ਇੱਕ ਹਰਮੇਸ਼ ਸਿੰਘ ਜੀ ਦੇ ਨਾਲ ਕੁੱਟਮਾਰ ਹੋਈ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ, ਮਾਮਲਾ ਆਇਆ ਤੁਹਾਡੇ ਕੋਲ?
ਤੁਸੀਂ ਕੌਣ ਬੋਲਦੇ ਹੋ?
ਮੈਂ Ludhiana Live ਤੋਂ ਗੱਲ ਕਰ ਰਿਹਾ, ਪੱਤਰਕਾਰ ਲੁਧਿਆਣੇ।
ਬਿਲਕੁਲ ਆਇਆ।
ਹਾਂਜੀ, ਮਾਮਲਾ ਕੀ ਹੈ ਸਰ, ਬਰੀਫ ਕਰ ਦੋਗੇ?
ਨਹੀਂ ਜੀ ਨਹੀਂ, ਮੇਰੇ ਕੋਲ ਸਿਰਫ MLR ਆਈ ਹੈ।
MLR ਆਈ ਹੈ, ਠੀਕ ਹੈ। ਮੌਕੇ ਤੇ ਕੋਈ ਗਿਆ ਸੀ ਉੱਥੇ ਮੁਲਾਜ਼ਮ?
ਕਿੱਦਣ ਹੋਇਆ, ਕਿੱਦਣ ਹੈ?
ਇਹ ਕੱਲ੍ਹ ਦੀ ਗੱਲ ਹੈ ਸਰ, 9:30 ਵਜੇ ਮਾਰਨਿੰਗ।
ਨਹੀਂ ਨਹੀਂ, ਲੜਾਈ ਝਗੜਾ ਹੁਣ ਪਤਾ ਨਹੀਂ ਕਦੋਂ ਹੋਇਆ, ਉਸ ਤੋਂ ਬਾਅਦ ਸਿੱਧੇ ਐਡਮਿਟ ਹੋ ਗਏ।
ਅੱਛਾ, ਐਡਮਿਟ ਹੋ ਗਏ। ਤੇ ਤੁਹਾਡੇ ਕੋਲ ਇਕੱਲੇ MLR ਆਈ ਹੈ ਸਿਵਲ ਹਸਪੀਟਲ ਦੇ ਵੱਲੋਂ?
ਨਵਜੋਤ ਸਿੰਘ ਤੇ ਬਲਵਿੰਦਰ ਕੌਰ, ਦੋ ਦੀ ਆਈ ਹੈ, ਹਰਮੀਤ ਦੀ ਨਹੀਂ ਆਈ ਸਾਡੇ ਕੋਲ।
ਅੱਛਾ, ਤੇ ਉਹਨਾਂ ਦਾ ਕੀ ਹੈ ਮਾਮਲਾ? ਤੁਹਾਡੇ ਕੋਲ ਕੋਈ ਆਈ ਹੈ ਰਿਟਨ ਦੇ ਵਿੱਚ?
ਇੰਨਾ ਨਹੀਂ ਪਤਾ, ਇਹਨਾਂ ਲੜਾਈ ਝਗੜਾ ਹੋਈ ਹੈ, MLR ਕੱਟ ਕੇ ਆਈ ਹੈ ਬਸ।
ਓਕੇ।
ਬਿਆਨ ਲਿਖਾਂਗੇ, ਫਿਰ ਪਤਾ ਲੱਗੂ।
ਜੀ।